ਹਾਂਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲੱਗੇ ਆ ਜੀ ਆਪਣੇ ਕਤਲ ਦੇ, ਤੇ ਤੁਹਾਡਾ ਨਾਮ ਦੱਸੋ।
ਤੁਹਾਡਾ ਨਾਮ? ਤੁਹਾਡਾ ਨਾਮ ਦੱਸ ਦਿਓ ਪਹਿਲਾਂ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਤੁਹਾਡੇ ਬੇਟੇ ਦਾ ਜੀ?
ਉਹਦਾ ਨਾਮ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਦੇ ਫਾਦਰ ਲੱਗਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ?
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਜੀ।
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
31 ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, 31 ਤਰੀਕ ਦੇ ਮੈਂ ਘਰੇ ਹੀ ਸੀਗਾ ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਸ ਤੋਂ ਬਾਅਦ।
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋ?
ਨਹੀਂ ਜੀ, ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੋਈ ਨਹੀਂ ਸੀ।
ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਮੈਂ ਕੁਛ ਨਹੀਂ ਕਹਿ ਸਕਦਾ। ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ ਜਾਂ ਪੈਸੇ ਪੂਸੇ ਦਿੱਤੇ ਸੀ ਉਹਨੂੰ, ਤੇ ਉਦੋਂ ਪਤਾ ਨਹੀਂ ਬੰਦ ਬੁੰਦ ਵੀ ਕਰ ਗਈ ਸੀ ਆਪਦਾ ਸਿਸਟਮ, ਤੇ ਉਸ ਤੋਂ ਬਾਅਦ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ,
ਪਹਿਲਾਂ ਵਾਲੇ ਮਸਲੇ ਆਈ ਆਈ ਕੁੜੀ ਸੀ ਉਹ? ਜੀ, ਮਾਫੀ ਮੰਗ ਗਈ ਸੀ।
ਉਹ ਤਾਂ ਹੋਰ ਹੋ ਸਕਦੀ।
ਤੇ ਉਹ ਨਹੀਂ ਪਤਾ ਕੌਣ ਸੀਗੀ।
ਅੱਛਾ ਅੱਛਾ,
ਤੇ ਇਹ ਦੋ ਜਿਹੜੇ ਹਿਰਾਸਤ 'ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ। ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ ਮੈਂ ਨਹੀਂ ਉਹਦੇ ਬਾਰੇ।
ਕਦੇ ਘਰੇ ਮਿਲਣ ਆਉਂਦੇ ਨੇ ਅੰਮ੍ਰਿਤਪਾਲ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਣਾ ਹਨੇਰੇ ਹੋਏ
ਅੱਛਾ, ਕੀ
ਅੱਛਾ, ਤੁਸੀਂ
ਤੇ ਸੁਬਾਹ ਆ ਜਾਣਾ।
ਕਹਿਣਾ ਚਾਹੁੰਦੇ ਹੋ, ਵਿਰੋਧੀ ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ?
ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ।
ਸਹੀ ਸੀ।
ਇਹ ਹਾਂ ਬਿਲਕੁਲ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਹਾਂ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਆ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਇਨਸਾਫ ਦਵਾਉਣਗੇ?
ਹਾਂਜੀ ਹਾਂਜੀ, ਖਾਰਾ ਸਾਹਿਬ ਕੋਲੇ ਆਏ ਹਾਂ ਅਸੀਂ, ਇਹ ਕਰਨਗੇ ਜ਼ਰੂਰ।
ਅੱਛਾ, ਇੱਕ ਇਹ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ।
ਕਿੱਥੇ ਗਿਆ ਸੀ?
ਪਤਾ ਨਹੀਂ, ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਹੀ ਆ ਗਿਆ ਸੀ ਥੋੜੇ ਚਿਰ ਬਾਅਦ।
ਨਹੀਂ, ਰੋਜ਼ਗਾਰੀ, ਰੋਜ਼ਗਾਰ ਵਾਸਤੇ
ਰੁਜ਼ਗਾਰ ਵਾਸਤੇ ਹੀ ਗਿਆ ਸੀਗਾ ਜੀ, ਹਾਂ ਤੇ ਕੋਈ ਉਹ।
ਆ ਗਿਆ ਸੀ।
ਉਦੋਂ ਉਦੋਂ ਬਾਣੇ ਦੇ ਵਿੱਚ ਸੀਗੇ ਕਿ?
ਹਾਂ, ਉਦੋਂ ਦਮਾਲਾ ਸਜਾ ਕੇ, ਹਾਂਜੀ, ਬਾਣੇ 'ਚ ਹੀ ਸੀ। ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆਈ, ਨਿੱਕਾ ਹੁੰਦਾ ਹੀ। ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੁੱਛੀ ਦਾ ਕੰਮ ਕੋਈ ਹੈ, ਉਹ ਕਰਦਾ ਨਹੀਂ
ਜੀ,
ਸ਼ੁਰੂ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ।
ਸੀਗਾ ਜੀ। ਹਾਂਜੀ ਹਾਂਜੀ, ਉਹ ਗੁਰੂ ਘਰ ਨਾਲ ਬਹੁਤ।
ਠੀਕ ਹੈ। ਹਾਂਜੀ ਖਾਨ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਫੇਰ ਕੋਰਟ ਵਿੱਚ ਪੇਸ਼ ਕੀਤਾ ਜਾ ਰਿਮਾਂਡ ਖਤਮ ਹੋ ਰਿਹਾ ਕਿੰਨੇ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਤਾਂ ਉਦੋਂ ਵੀ ਇਹੀ ਰਿਕੁਐਸਟ ਸੀ ਕਿ ਇਹਨਾਂ ਤੋਂ ਕੋਈ ਚੀਜ਼ ਰਿਕਵਰ ਨਹੀਂ ਹੋਣੀ। ਰਿਕਵਰ ਆਲਰੇਡੀ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਉਹ ਰਿਕਵਰ ਹੋ ਚੁੱਕਾ, ਫਰਦਰ ਕੋਈ ਰਿਕਵਰੀ ਨਹੀਂ ਕਰਨੀ। ਮੋਬਾਈਲ ਵਗੈਰਾ ਵੀ ਇਹਨਾਂ ਨੂੰ ਹੈਂਡਓਵਰ ਕੀਤਾ ਹੋਇਆ ਹੈ। ਅੱਜ ਮੈਨੂੰ ਉਮੀਦ ਬਹੁਤ ਹੈ ਕਿ ਅੱਜ ਜਿਹੜਾ ਹੈ ਜੁਡੀਸ਼ੀਅਲ ਰਿਮਾਂਡ ਬਣਦਾ, ਪੁਲਿਸ ਰਿਮਾਂਡ ਨਹੀਂ ਬਣਦਾ।
ਤੁਸੀਂ ਇਹਦੇ ਅਪੀਲ ਕਰੋਗੇ?
ਹਾਂ, ਅਸੀਂ ਬਹਿਸ ਕਰਾਂਗੇ। ਜੇ ਅਗਰ ਇਹ ਪੁਲਿਸ ਰਿਮਾਂਡ ਮੰਗਦੇ ਨੇ ਤਾਂ ਮੈਂ ਇਹੀ ਰਿਕੁਐਸਟ ਕਰੂੰਗਾ ਕਿ ਜਦੋਂ ਆਲਰੇਡੀ ਕੋਈ ਵੈਪਨ ਰਿਕਵਰ ਹੀ ਨਹੀਂ ਇਸ ਦੇ ਵਿੱਚ ਹੋਣਾ ਤੇ ਜਿਹੜੇ ਨਿੱਕੀਆਂ ਮੋਟੀਆਂ ਚੀਜ਼ਾਂ ਰਿਕਵਰ ਹੋ ਚੁੱਕੀਆਂ ਨੇ ਤੇ ਇਸ ਦੇ ਵਿੱਚ ਫਰਦਰ ਜਿਹੜੀ ਰਿਕਵਰੀ ਦੀ ਨਹੀਂ ਕੋਈ ਲੋੜ, ਤੇ ਮੈਟਰ ਆਫ ਐਵੀਡੈਂਸ ਹੈ ਬਲਾਈਂਡ ਮਰਡਰ।
ਖਹਿਰਾ ਸਾਹਿਬ, ਇਹੋ ਜਿਹੇ ਇਲਜ਼ਾਮ ਬੇਤੁਕੇ ਲਾਏ ਜਾ ਰਹੇ ਨੇਗੇ, ਕੀ ਕਹਿਣਾ ਚਾਹੁੰਦੇ ਹੋ ਕਾਫੀ?
ਦੇਖੋ, ਇਹ ਚਲਾਨ ਦਾ ਪਾਰਟ ਬਣਦੇ ਜਾਂ ਨਹੀਂ ਬਣਦੇ, ਇਹ ਜੋ ਮਰਜ਼ੀ ਬੋਲੀ ਜਾਣ, ਸੋਸ਼ਲ ਮੀਡੀਆ ਜੋ ਮਰਜ਼ੀ ਲੋਕ ਬੋਲੀ ਜਾਣ, ਝੂਠੇ ਬੰਦੇ ਫਸਾਏ ਨੇ, ਕੋਈ ਉਹਨਾਂ ਦਾ ਲਿੰਕ ਨਹੀਂ ਬਣਦਾ। ਉਸ ਲੇਡੀ ਨੂੰ ਲੱਖਾਂ ਲੋਕ ਨਫ਼ਰਤ ਕਰਦੇ ਸੀ, ਉਹ ਕੌਣ ਇਸ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰ ਗਿਆ ਪਤਾ
ਅੱਛਾ, ਇੱਕ ਇਹ ਦੱਸੋ, ਆਹ ਜਿਹੜੀ ਪੋਸਟਮਾਰਟਮ ਰਿਪੋਰਟ ਹੈ, ਤੁਸੀਂ ਸਹਿਮਤ ਹੋ?
ਨਹੀਂ। ਪੋਸਟਮਾਰਟਮ ਤਾਂ ਦੇਖੋ, ਉਹਦਾ ਮਰਡਰ ਤਾਂ ਐਡਮਿਟਡ ਹੀ ਹੈ। ਜੇ ਫੋਰ ਐਗਜ਼ਾਮਪਲ ਮਰੀ ਤਾਂ ਹੈ ਹੀ ਹੈ ਨਾ ਜੀ ਉਹ। ਸਾਡਾ ਪੁਆਇੰਟ ਇੰਨਾ ਹੈ ਕਿ ਇਹਨਾਂ ਬੰਦਿਆਂ ਨੇ ਮਰਡਰ ਨਹੀਂ ਕੀਤਾ, ਹੋਰ ਕਿਸੇ ਨੇ ਕੀਤਾ, ਸਾਡਾ ਕੋਈ ਲਿੰਕ ਨਹੀਂ।
ਜੀ, ਅੱਜ ਤੁਹਾਡੇ ਨਾਲ ਆਪਣਾ ਅੰਮ੍ਰਿਤਪਾਲ ਮਹਿਰੋਂ ਦੇ ਫਾਦਰ ਸਾਹਿਬ ਵੀ ਆਏ।
ਹਾਂ, ਉਹਨਾਂ ਦੇ ਫਾਦਰ ਸਾਹਿਬ ਨੇ, ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਆਏ ਹੋਏ ਨੇ, ਕਾਫੀ ਸੰਗਤ ਵੀ ਨਾਲ ਆਈ ਹੈ। ਸਭ ਨੂੰ ਪਤਾ ਹੈ ਕਿ ਉਹ ਲੇਡੀ ਜਿਹੜੀ ਗਲਤ ਸੀ, ਉਹਨੇ ਬਹੁਤ ਸੁਸਾਇਟੀ 'ਚ ਬੱਚਿਆਂ ਦਾ ਬੇੜਾ ਗਰਕ ਕੀਤਾ ਹੈ, ਤਾਂ ਇਹ ਬੰਦੇ ਜਿਹੜੇ ਝੂਠੇ ਫਸਾਏ ਨੇ।
ਅੰਮ੍ਰਿਤਪਾਲ ਦਾ ਮਹਿਰੋਂ ਦਾ ਵੀ ਕੇਸ ਤੁਸੀਂ ਲੜੋਗੇ?
ਹਾਂ, ਮੈਂ ਹੀ ਲੜ ਰਿਹਾ ਜੀ।
ਉਹਨਾਂ ਦਾ ਵੀ।
ਹਾਂ, ਉਹ ਤਾਂ ਜੋ ਮਰਜ਼ੀ ਜੀ, ਹੁਣ ਸਟੇਟ ਆਪਦੇ ਬੰਦੇ ਭੇਜ ਦਿੰਦੀ ਹੁੰਦੀ ਹੈ, ਕੋਈ ਚੱਕਰ ਨਹੀਂ ਇਸ ਦੇ ਵਿੱਚ, ਉਹ ਕੇਸ ਮੈਂ ਹੀ ਲੜ।
ਪਰ ਲੋਕ ਕਹਿੰਦੇ ਕਾਨੂੰਨ ਦਾ ਕੰਮ ਹੈਗਾ, ਇਹ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ।
ਅੱਛਾ ਤੁਹਾਨੂੰ
ਸਰ, ਹੋਇਆ ਹੀ ਕੁਛ ਨਹੀਂ, ਕਾਨੂੰਨ ਅਸੀਂ ਹੱਥ 'ਚ ਲਿਆ ਹੀ ਨਹੀਂ। ਮੌਤ ਬਾਰੇ ਤਾਂ ਅਸੀਂ ਪਹਿਲੋਂ ਕਹਿੰਦੇ ਆ ਕਿ ਮੌਤ ਕਿਸ ਦਾ ਹੁੰਦਾ, ਕਤਲ ਕਿਸ ਨੇ ਕੀਤਾ, ਸਾਨੂੰ ਕੀ ਪਤਾ ਉਸ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਅੰਮ੍ਰਿਤਪਾਲ ਮਹਿਰੋਂ ਦਾ ਲਗਾਇਆ ਜਾ ਰਿਹਾ ਹੈ ਇਲਜ਼ਾਮ ਵੀ ਉਹ ਵਿਦੇਸ਼ ਭੱਜ ਗਿਆ, ਤੁਸੀਂ ਮੰਨਦੇ ਹੋ ਵੀ ਉਹਨੂੰ ਨਿਆਂ ਪਾਲੇਗਾ ਤਾਂ ਵਿਦੇਸ਼ ਕਰਨ
ਨਹੀਂ ਜੀ, ਸਾਨੂੰ ਤਾਂ ਡਾਊਟ ਹੈ ਜੀ, ਪੁਲਿਸ ਦੇ ਕੋਲ ਹੈ ਇਹ। ਪੁਲਿਸ ਅੱਗੇ KPS Gill ਵੀ ਇਹੀ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕੈਨੇਡਾ ਤੇ ਅਮਰੀਕਾ ਚਲੇ ਗਿਆ, ਪਿੱਛੋਂ ਫੇਕ ਐਨਕਾਊਂਟਰ ਕਰ ਦਿੰਦਾ ਸੀ। ਸਾਨੂੰ ਖਾਸ ਕਰਕੇ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਕੋਈ ਯਕੀਨ ਆ ਚੱਕਰ ਹੈ।
ਤੁਹਾਨੂੰ ਲੱਗਦਾ ਹੈ ਵੀ ਤੁਸੀਂ ਵੀ ਉਹਨਾਂ ਨੂੰ ਅਪੀਲ ਕਰੋਗੇ ਮਤਲਬ ਤੁਹਾਡੇ ਮਹਿਰੋਂ ਨੂੰ ਆਪਦੀ ਅਰੈਸਟ ਪਾਵੇ, ਕਾਨੂੰਨ ਅੱਗੇ ਆਵੇ?
ਸਰ, ਸਾਨੂੰ ਪਤਾ ਹੀ ਨਹੀਂ, ਜੇ ਪਤਾ ਹੋਵੇ ਤਾਂ ਸਰੈਂਡਰ ਕਰਕੇ, ਪਹਿਲੀ ਗੱਲ ਤਾਂ ਮੇਰੀ ਸਰੈਂਡਰ ਦੀ ਗੱਲ ਸੁਣੋ, ਐਸ ਪੁਲਿਸ ਕੋਲ ਸਰੈਂਡਰ ਕਰਾਂਗੇ ਜਿਨ੍ਹਾਂ ਨੇ ਕਿੰਨੇ ਬੱਚੇ ਮਾਰਤੇ ਨੇ, ਆਪਦੇ ਸੀਏ ਸਟਾਫ ਦੇ ਅੰਦਰ ਕੋਈ ਐਕਸ਼ਨ ਲਿਆ? ਜੇ ਫੋਰ ਐਗਜ਼ਾਮਪਲ ਜੇ ਬੰਦਾ ਬਾਹਰ ਹੈ, ਤੁਹਾਡੀ ਗੱਲ ਤੇ ਐਡਮਿਟ ਕਰ ਲੈਂਦੇ ਆਪਾਂ, ਉਹ ਬੰਦਾ ਬਾਹਰ ਹੈ ਤੇ ਮੇਰੀ ਮਾਤਾ ਮਾਰੀ, ਮੈਂ ਸਰੈਂਡਰ ਕਰਾ ਦੂੰਗਾ, ਇਹ ਕੱਲ੍ਹ ਨੂੰ ਕਤਲ ਕਰ ਦੇਣਗੇ। ਕਿੰਨੇ ਕਿੰਨੇ ਗਨਿਆਣੇ ਵਾਲੇ ਮਰਡਰ ਕੇਸ ਦਾ ਕੀ ਹੋਇਆ? ਸਾਨੂੰ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ, ਇਹਨਾਂ ਨੂੰ ਕਿਤੇ ਵੀ ਉਹ ਬੰਦੇ ਮਿਲ ਗਏ, ਕਦੋਂ ਮਰਜ਼ੀ ਫੇਕ ਐਨਕਾਊਂਟਰ ਕਰ ਸਕਦੇ ਨੇ। ਇਸ ਵਕਤ ਪੰਜਾਬ ਦਾ ਬਹੁਤ ਬੁਰੇ ਹਾਲਾਤ।
ਕਿਹੜੀ ਪੁਲਿਸ ਦੇ ਕਿਹੜੀ ਪੁਲਿਸ ਦੇ ਕੀ ਨਾ ਤੁਹਾਨੂੰ ਜੀ?
ਸਾਨੂੰ ਪੰਜਾਬ ਪੁਲਿਸ ਤੇ ਦਾ ਯਕੀਨ ਹੀ ਹੈ ਨਹੀਂ ਇਹਨਾਂ ਤੇ, ਕਦੋਂ ਮਰਜ਼ੀ ਫੇਕ ਐਨਕਾਊਂਟਰ, ਜਦੋਂ ਅੱਬਲ ਅੱਬਲ ਤਾਂ ਇਹਨਾਂ ਦੀ ਅਰੈਸਟ ਹੀ ਕਰ ਸਕਦੇ ਨੇ, ਆਪਦੇ ਕੋਲ ਹੀ ਹੋਊਗਾ। ਜੇ ਕਿਤੇ ਖੁਦਾ ਨਾ ਖਾਸਤਾ ਬੰਦਾ ਬਾਹਰ ਹੋਇਆ ਤਾਂ ਕੋਰਟ 'ਚ ਸਰੈਂਡਰ ਕਰਾਂਗੇ ਅਸੀਂ, ਇਹਨਾਂ ਕੋਲ ਸਰੈਂਡਰ ਕਿਵੇਂ ਕਰਾਂਗੇ? ਸੋ ਇਸ ਕਰਕੇ ਕੋਈ ਸਰੈਂਡਰ ਦੀ ਗੱਲ ਨਹੀਂ, ਉਹ ਝੂਠੀ ਗੱਲ ਫੈਲਾਈ ਜਾ ਰਹੀ ਹੈ ਪੰਜਾਬ ਦੇ ਅੰਦਰ।